ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਨਾਟਕਾ ਹਾਈ ਕੋਰਟ ਦੁਆਰਾ ਇੱਕ ਰਿਟ ਨੰਬਰ ਚਾਰ ਸੌ ਪੰਜ ਆਫ ਦੋ ਹਜ਼ਾਰ ਤੇਈ ਵਿੱਚ ਪੈਨਸ਼ਨਰਾਂ ਦੇ ਲਾਈਫ ਸਰਟੀਫਿਕੇਟ ਸਬਮਿਟ ਕਰਾਉਣ ਬਾਰੇ ਦਿੱਤੇ ਗਏ ਇੱਕ ਅਹਿਮ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਹਰੇਕ ਸਾਲ ਨਵੰਬਰ ਮਹੀਨੇ ਵਿੱਚ ਦਿੱਤੇ ਜਾਣ ਵਾਲੇ ਹਰੇਕ ਪੈਨਸ਼ਨਰ ਲਈ ਲਾਈਫ ਸਰਟੀਫਿਕੇਟ ਸੰਬੰਧੀ ਕਰਨਾਟਕਾ ਹਾਈ ਕੋਰਟ ਨੇ ਇੱਕ ਰਿਟ ਨੰਬਰ ਚਾਰ ਸੌ ਪੰਜ ਆਫ ਦੋ ਹਜ਼ਾਰ ਤੇਈ ਵਿੱਚ ਇੱਕ ਮਹੱਤਵਪੂਰਨ ਫੈਸਲਾ ਦਿੱਤਾ ਹੈ, ਜਿਸ ਦੀ ਕਿ ਜਾਣਕਾਰੀ ਹਰੇਕ ਪੈਨਸ਼ਨਰ ਲਈ ਰੱਖਣੀ ਬਹੁਤ ਜ਼ਰੂਰੀ ਹੈ। ਤਾਂ ਆਓ ਪਹਿਲਾਂ ਅੰਗਰੇਜ਼ੀ ਭਾਸ਼ਾ ਵਿੱਚ ਲਿਖੇ ਇਸ ਫੈਸਲੇ ਨੂੰ ਪੜ੍ਹਦੇ ਹਾਂ ਤੇ ਇਸ ਦੀ ਟਰਾਂਸਲੇਸ਼ਨ ਕਰਕੇ ਜਾਣਦੇ ਹਾਂ ਕਿ ਕੀ ਹੈ ਇਹ ਫੈਸਲਾ। ਤਾਂ ਇਸ ਦੇ ਵਿੱਚ ਲਿਖਿਆ ਹੈ, four hundred five of two thousand twenty-three Karnataka High Court. If life certificate is not submitted by pensioner before stopping his pension, it is the duty of the bank to visit the house of pensioner and know the reason for non-submission. Court ordered payment of all arrears and also imposed a fine of rupees one lakh on the respondent. Payment is to be made in two weeks with six percent interest. If payment not made in two weeks, the rate of interest increased to eighteen percent. All banks to note. ਕਹਿਣ ਦਾ ਭਾਵ ਇਹ ਕਿ ਕਰਨਾਟਕਾ ਹਾਈ ਕੋਰਟ ਦੁਆਰਾ ਜੇ ਜੋ ਫੈਸਲਾ ਦਿੱਤਾ ਗਿਆ ਹੈ ਰਿਟ ਨੰਬਰ ਚਾਰ ਸੌ ਪੰਜ ਆਫ ਦੋ ਹਜ਼ਾਰ ਤੇਈ ਵਿੱਚ, ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਕਿਸੇ ਪੈਨਸ਼ਨਰ ਨੇ ਆਪਣਾ ਲਾਈਫ ਸਰਟੀਫਿਕੇਟ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਾਇਆ, ਤਾਂ ਉਸ ਦੀ ਪੈਨਸ਼ਨ ਰੋਕੇ ਜਾਣ ਤੋਂ ਪਹਿਲਾਂ ਇਹ ਬੈਂਕ ਦੀ ਡਿਊਟੀ ਹੁੰਦੀ ਹੈ ਕਿ ਉਹ ਪੈਨਸ਼ਨਰ ਦੇ ਘਰ ਜਾ ਕੇ ਤੇ ਇਸ ਦਾ ਕਾਰਨ ਪਤਾ ਕਰੇ। ਕਿਉਂਕਿ ਕਿਸੇ ਪੈਨਸ਼ਨਰ ਦੀ ਪੈਨਸ਼ਨ ਰੋਕ ਦਿੱਤੀ ਗਈ ਸੀ, ਇਸ ਕਰਕੇ ਹਾਈ ਕੋਰਟ ਨੇ ਇਹ ਵੀ ਆਰਡਰ ਕੀਤਾ ਹੈ ਕਿ ਇਸ ਸਾਰੇ ਬਕਾਏ ਦੀ ਪੇਮੈਂਟ ਜੋ ਹੈ ਉਹ ਛੇ ਪਰਸੈਂਟ ਵਿਆਜ ਦੇ ਨਾਲ ਅਦਾ ਕੀਤੀ ਜਾਵੇ ਤੇ ਜੇਕਰ ਸਮੇਂ ਦੇ ਉੱਤੇ ਪੇਮੈਂਟ, ਇਹ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਸੀ ਪੇਮੈਂਟ ਵਾਸਤੇ, ਤੇ ਜੇਕਰ ਪੇਮੈਂਟ ਸਮੇਂ ਸਿਰ ਨਹੀਂ ਕੀਤੀ ਜਾਂਦੀ ਤਾਂ ਫਿਰ ਅਠਾਰਾਂ ਪਰਸੈਂਟ ਇੰਟਰਸਟ ਦੇ ਨਾਲ ਸਾਰੀ ਅਦਾਇਗੀ ਕਰਨੀ ਹੋਵੇਗੀ। ਔਰ ਇਸ ਦੇ ਨਾਲ ਹੀ ਜੋ high court, Karnataka high court ਹੈ, ਉਸਨੇ ਰਿਸਪੋਂਡੈਂਟ ਨੂੰ ਇੱਕ ਲੱਖ ਰੁਪਏ ਦਾ ਫਾਈਨ ਵੀ ਇੰਪੋਜ਼ ਕੀਤਾ ਸੀ। ਤਾਂ ਇਹ ਜੋ ਹੈ ਇੱਕ ਜਜਮੈਂਟ ਪੈਨਸ਼ਨਰਾਂ ਲਈ ਬਹੁਤ ਹੀ ਮਹੱਤਵਪੂਰਨ ਹੈ। ਤੇ ਹੁਣ ਜੇਕਰ ਕਿਸੇ ਕਾਰਨ ਵਸ ਕੋਈ ਪੈਨਸ਼ਨਰ ਨਵੰਬਰ ਮਹੀਨੇ ਵਿੱਚ ਲਾਈਫ ਸਰਟੀਫਿਕੇਟ ਸਬਮਿਟ ਨਹੀਂ ਕਰਵਾ ਪਾਉਂਦਾ, ਤਾਂ ਇਹਦਾ ਕਾਰਨ ਜਾਣਨ ਅਤੇ ਲਾਈਫ ਸਰਟੀਫਿਕੇਟ ਪ੍ਰਾਪਤ ਕਰਨ ਦੀ ਜ਼ਿੰਮੇਵਾਰੀ ਸੰਬੰਧਿਤ ਬੈਂਕ ਦੀ ਹੋਵੇਗੀ ਤੇ ਬੈਂਕ ਪੈਨਸ਼ਨ ਦੀ ਅਦਾਇਗੀ ਨਹੀਂ ਰੋਕ ਸਕੇਗਾ, ਜੋ ਕਿ ਇੱਕ ਚੰਗਾ ਫੈਸਲਾ ਹੈ। ਤੇ ਇਸ ਨੂੰ ਬੈਂਕਾਂ ਦੁਆਰਾ ਮੰਨਿਆ ਜਾਣਾ ਵੀ ਅਨਿਵਾਰਿਆ ਹੈ, ਇਹ ਬਹੁਤ ਜ਼ਰੂਰੀ ਹੈ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਕੀ ਸਾਰੇ ਹੀ ਬੈਂਕ ਇਸ ਮਹੱਤਵਪੂਰਨ ਫੈਸਲੇ ਨੂੰ ਫੋਲੋ ਕਰਦੇ ਹੋਏ ਇਸ ਦੇ ਉੱਤੇ ਪ੍ਰੈਕਟੀਕਲੀ ਅਮਲ ਕਰਦੇ ਹਨ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।